Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੇ ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਅੰਗੀਠੀ ਬਾਲ ਕੇ ਘਰ ਦੇ ਅੰਦਰ ਸੌਂ ਜਾਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਵੱਡਾ ਨੁਕਸਾਨ ਤੁਹਾਨੂੰ ਹੋ ਸਕਦਾ ਹੈ। ਇੱਕ ਵੱਡੇ ਪਰਿਵਾਰ, ਪੂਰੇ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਅੰਗੀਠੀ ਬਾਲ ਕੇ ਘਰ ਦੇ ਅੰਦਰ ਸੌਂ ਗਏ ਔਰ ਸਵੇਰੇ ਇੱਕ ਦੀ ਲਾਸ਼ ਜਿਹੜੀ ਹੈ ਉਹ ਬਰਾਮਦ ਹੋਈ ਔਰ ਦੋ ਬੇਹੋਸ਼ੀ ਹਾਲਤ 'ਚ ਪਏ ਸੀ। ਤਾਂ ਅੰਗੀਠੀ ਬਾਲ ਕੇ ਕਦੇ ਵੀ ਘਰਾਂ ਦੇ ਵਿੱਚ ਨਾ ਸੋਇਆ ਕਰੋ, ਇਹ ਜ਼ਹਿਰੀਲੀ ਗੈਸ ਪੈਦਾ ਕਰਦੀ ਹੈ, ਜਿਸ ਨਾਲ ਬੰਦ ਕਮਰਿਆਂ 'ਚ ਤੁਹਾਨੂੰ ਸਾਹ ਲੈਣਾ ਔਖਾ ਹੋ ਜਾਂਦਾ ਹੈ, ਤੁਹਾਨੂੰ ਘਰੋਂ ਬਾਹਰ ਨਿਕਲਣਾ ਔਖਾ ਹੋ ਜਾਂਦਾ ਹੈ, ਬੂਹੇ ਤੱਕ ਪਹੁੰਚਣਾ ਔਖਾ ਹੋ ਜਾਂਦਾ ਹੈ, ਇੰਨੀ ਜ਼ਹਿਰੀਲੀ ਗੈਸ ਹੁੰਦੀ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਦੇ ਰਿਹਾ ਤੁਹਾਨੂੰ, ਜਲੰਧਰ ਦੇ ਵਿੱਚ ਇੱਕ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ ਔਰ ਦੋ ਜਣੇ, ਤਿੰਨ ਜਣੇ ਮਾਫ ਕਰਨਾ, ਦੋ ਬੱਚੇ, ਇੱਕ ਪਤੀ ਜਿਹੜਾ ਉਹ ਗੰਭੀਰ ਜ਼ਖ- ਉਹ ਹੈ ਹਾਲਤ ਦੇ ਵਿੱਚ ਹੈ, ਕਿਉਂਕਿ ਬੇਹੋਸ਼ ਹੋ ਜਾਂਦੇ ਆ, ਪਤਨੀ ਵੀ ਬੇਹੋਸ਼ ਹੋ ਜਾਂਦੀ ਹੈ, ਪਰ ਉਹ ਦਮ ਤੋੜ ਗਈ। ਤਾਂ ਇਹ ਖਬਰ ਉਦੋਂ ਪਤਾ ਲੱਗੀ, ਇਹ ਕਾਂਡ ਸਾਰਾ ਉਦੋਂ ਪਤਾ ਲੱਗਿਆ ਜਦੋਂ ਉਸ ਸ਼ਖਸ ਦੇ ਜਿਹੜੇ ਦੋ ਕੰਮ ਉਸਨੇ ਬ- ਬੰਦੇ ਰੱਖੇ ਹੋਏ ਸੀ, ਕਿਉਂਕਿ ਫਾਸਟ ਫੂਡ ਦਾ ਉਹ ਕੰਮ ਕਰਦਾ ਸੀ ਔਰ ਜਿਹੜੇ ਦੋ ਬੰਦੇ ਉਸਨੇ ਰੱਖੇ ਹੋਏ ਸੀ ਉਹ ਘਰ ਦੇ ਸਾਹਮਣੇ ਰਹਿੰਦੇ ਸੀ। ਤਾਂ ਜਦੋਂ ਉਹ ਸਵੇਰੇ ਗਏ ਘਰੇ ਪਤਾ ਲੈਣ ਕਿ ਭਾਜੀ ਉੱਠੋ, ਕੰਮ ਕਾਰ ਕਰਨ ਚੱਲੀਏ, ਤਾਂ ਦੇਖਿਆ ਤਾਂ ਘਰ ਦੇ ਅੰਦਰ ਸਾਰੇ ਬੇਹੋਸ਼ੀ ਹਾਲਤ 'ਚ ਪਏ ਸੀ, ਕਿਉਂਕਿ ਇੱਕ ਰਾਤ ਪਹਿਲਾਂ ਇਹਨਾਂ ਨੇ ਅੰਗੀਠੀ ਬਾਲ ਕੇ ਘਰ ਦੇ ਅੰਦਰ ਆਪਣਾ ਠੰਡ ਤੋਂ ਬਚਣ ਦੇ ਲਈ ਇਹ ਸਾਰਾ ਕੀਤਾ ਹੋਇਆ ਸੀ। ਪਰ ਉਹਨਾਂ ਦੇ ਨਾਲ ਇਹ ਭਾਣਾ ਵਾਪਰਿਆ। ਸਮਰਾਲਾ ਦੇ ਵਿੱਚ ਵੀ ਭਾਣਾ ਵਾਪਰਿਆ ਔਰ ਜਲੰਧਰ ਦੇ ਵਿੱਚ ਵੀ ਭਾਣਾ ਵਾਪਰਿਆ। ਸਮਰਾਲਾ ਦੇ ਵਿੱਚ ਇੱਕ ਬੱਚੀ ਦੀ, ਦੋ ਸਾਲਾ ਬੱਚੀ ਦੀ ਮੌਤ ਹੋ ਗਈ ਹੈ, ਹੁਣ ਇੱਕ ਮਹਿਲਾ ਦੀ ਜਲੰਧਰ ਦੇ ਵਿੱਚ ਮੌਤ ਹੋ ਗਈ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਆਪਣੇ ਸਾਥੀਆਂ ਤੱਕ ਜ਼ਰੂਰ ਪਹੁੰਚਾਇਓ ਕਿ ਜੇਕਰ ਤੁਸੀਂ ਅੰਗੀਠੀ ਬਾਲ ਕੇ ਘਰ ਦੇ ਅੰਦਰ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਤੁਹਾਡੇ ਨਾਲ ਵੱਡਾ ਹਾਦਸਾ ਵਾਪਰ ਸਕਦਾ ਹੈ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਸਵੀਰਾਂ ਘਰ ਦੀਆਂ ਦਿਖਾ ਰਹੇ ਹਾਂ। ਮੌਕੇ ਤੇ ਪੰਜਾਬ police ਦੇ ਅਫਸਰ ਵੀ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ ਹਰ ਪਹਿਲੂ ਤੋਂ, ਕਿਉਂਕਿ police ਨੂੰ ਵੀ ਹੁੰਦਾ ਕਿ ਅਸੀਂ ਇੱਕ ਵਾਰ ਹਰ ਪਹਿਲੂ ਤੋਂ ਜਾਂਚ ਕਰ ਲਈਏ ਕਿ ਕੋਈ ਹੋਰ ਗੱਲਬਾਤ ਤਾਂ ਨਹੀਂ ਹੈਗੀ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਜਿਸ ਨੂੰ ਸੁਣ ਸੁਣਦੇ ਹੁੰਦੇ ਆ, ਜਿਸ ਨੂੰ ਸੁਣ ਕੇ ਤਾਂ ਕਈ ਵਾਰੀ ਇਹ ਯਕੀਨ ਨਹੀਂ ਹੁੰਦਾ ਕਿ ਅੱਛਾ ਇਦਾਂ ਵੀ ਹੋ ਸਕਦਾ ਹੈ। ਤਾਂ ਇਸ ਕਰਕੇ police ਨੂੰ ਹਰ ਪਹਿਲੂ ਤੋਂ ਜਾਂਚ ਕਰਨੀ ਪੈਂਦੀ ਆ। ਤਾਂ police ਆਪਣੀ ਜਾਂਚ ਕਰ ਰਹੀ ਹੈ, police ਆਪਣਾ ਪੱਖ ਜਿਹੜਾ ਅ, ਰੱਖੇਗੀ ਇਸ ਨੂੰ ਲੈ ਕੇ ਕਿ ਹਾਂ, ਅੰਗੀਠੀ ਕਰਕੇ ਹੀ ਜਿਹੜਾ ਇਹ ਪਰਿਵਾਰ ਦੇ ਨਾਲ ਵੱਡਾ ਹਾਦਸਾ ਹੋਇਆ। ਜਲੰਧਰ ਦੇ ਵਿੱਚ ਇਹ ਵੱਡਾ ਹਾਦਸਾ ਹੋਇਆ, ਕੜਾਕੇ ਦੀ ਠੰਡ 'ਚ ਇੱਕ ਪਰਿਵਾਰ ਦੇ ਜੀ ਦੀ ਮੌਤ ਹੋ ਗਈ ਹੈ ਜ਼ਹਿਰੀਲੀ ਗੈਸ ਚੜਨ ਕਰਕੇ। ਤਾਂ ਅੰਗੀਠੀ ਬਾਲ ਰਹੇ ਹੋ ਤਾਂ ਸਾਵਧਾਨ ਰਹੋ, ਇਸ ਦੀ ਗੈਸ ਬਹੁਤ ਖਤਰਨਾਕ ਹੁੰਦੀ ਹੈ। ਤਾਂ ਮੌਕੇ ਤੇ ਮੌਜੂਦ ਲੋਕਾਂ ਨੇ ਅ, ਬਿਆਨ ਦਿੱਤਾ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਕਿ ਕਿ ਕਿਵੇਂ ਦਾ ਇਹ ਪਰਿਵਾਰ ਸੀਗਾ ਔਰ ਜਿਹਦਾ ਇਹਨਾਂ ਦੇ ਨਾਲ ਮੁ- ਆਖਰੀ ਮੁਲਾਕਾਤ ਕਦੋਂ ਹੋਈ ਸੀ, ਆਓ ਸੁਣਦੇ ਹਾਂ।
ਤੁਹਾਡਾ?
ਸਰ ਜੀ, ਕੀ ਅਮਿਤ ਸ਼ਰਮਾ ਨਾਮ ਹੈ ਮੇਰਾ।
ਅਮਿਤ ਜੀ, ਇਹ ਕਿਹੜਾ ਮੁਹੱਲਾ ਹੈ?
ਇਹ ਮਹੱਲਾ ਗੋਬਿੰਦਗੜ੍ਹ।
ਕੀ ਗੱਲਬਾਤ ਹੋਈ ਸੀ ਅੱਜ ਸਰ?
ਗੱਲਬਾਤ ਇਹ ਹੋਈ ਹੈ ਜੀ, ਇੱਥੇ ਨੇਪਾਲੀ family ਕਿਰਾਏ ਤੇ ਰਹਿੰਦੀ ਹੈ।
ਜੀ।
ਤਾਂ ਉਹ ਰਾਤੀ ਕਿਤੇ ਆਏ ਉਹਨੇ, ਆਮ ਤੋਂ ਠੰਡ ਹੈਗੀ ਹੈ, ਅੰਦਰ family ਛੋਟੇ ਛੋਟੇ ਬੱਚੇ, ਇੱਕ ਦੋ ਢਾਈ ਸਾਲ ਦਾ ਬੱਚਾ ਆ, ਇੱਕ ਛੇ ਅੱਠ ਕੁ ਮਹੀਨੇ ਦਾ ਬੱਚਾ ਆ। ਤਾਂ ਉਹ ਰਾਤੀ ਕਿਤੇ ਇਹਨਾਂ ਨੇ ਅੰਦਰ ਅੰਗੀਠੀ ਅੰਗੂਠੀ ਬਾਲੀ ਆ, ਅੰਗੀਠੀ ਬਾਲਣ ਦੇ ਨਾਲ ਗੈਸ ਚੜ੍ਹ ਗਈ ਹੈ ਪੂਰੀ family ਨੂੰ।
ਤਾਂ ਵੀ ਸਵੇਰੇ ਵੀ ਸਾਰੇ serious ਸੀਗੇ, ਵੀ ਹਸਬੈਂਡ ਬਚ ਗਿਆ ਵਾ, ਉਹ ਵੀ serious ਸੀ, ਬੱਚੇ ਵੀ serious ਸੀ, ਬੱਚਿਆਂ ਨੂੰ ਵੀ hospital ਐਡਮਿਟ ਕਰਾ ਦਿੱਤਾ ਵਾ। ਤਾਂ ਲੇਡੀ ਸੀ ਜਿਹੜੀ, ਲੇਡੀ ਦੀ ਡੈਥ ਹੋ ਗਈ।
ਸਰ, ਪਤਾ ਕਿੱਦਾਂ ਲੱਗਾ ਸੀਗਾ ਕਿ ਇਹ ਸਾਰਾ ਜਿਹੜਾ ਇੰਸੀਡੈਂਟ ਹੋਇਆ?
ਕਿੱਦਾਂ ਪਤਾ ਲੱਗਾ?
ਉਹਨਾਂ ਦੇ ਜਿਹੜੇ ਇੱਥੇ ਦੋ ਚਾਰ ਦੋ ਚਾਰ ਵਰਕਰ, ਇਹ ਦੋ ਚਾਰ ਭਰਾ ਜਾਂ family ਕਹ ਲਓ ਨਾ, ਨਾਲੋਂ ਨਾਲ ਹੀ ਰਹਿੰਦੀਆਂ ਵਾ, ਕੋਈ ਦੋ ਮਕਾਨ ਛੱਡ ਕੇ ਜਾਂ ਦੋ ਮਕਾਨ ਅੱਗੇ ਪਿੱਛੇ, ਉਹਦੇ ਕਰਕੇ ਹੋਈ ਸਾਰੀ ਗੱਲਬਾਤ। ਉਹਨਾਂ ਤੋਂ ਪਤਾ ਲੱਗਾ ਜਦੋਂ ਉਹਨਾਂ ਨੇ ਖੱਪ ਪਾਈ।
ਓਕੇ।
ਹਾਂ ਹਾਂ, police ਨੂੰ ਇਤਲਾਹ ਕਰਤਾ, police ਆ ਗਈ ਹੈ।
police ਨੂੰ ਇਤਲਾਹ ਕਰਤਾ?
ਠੀਕ ਹੈ।
ਉਹਨਾਂ ਨੇ ਦੇਖ ਲਿਆ, ਸਾਰੀ ਵੈਰੀਫਿਕੇਸ਼ਨ ਕਰ ਲਈ ਉਹਨਾਂ ਨੇ, ਕੋਈ ਚੱਕਰ ਨਹੀਂ ਹੈ।
ਬੱਚੇ ਔਰ ਪਿਤਾ ਦੀ ਕੰਡੀਸ਼ਨ ਕਿਸ ਕਿਸ ਤਰ੍ਹਾਂ ਇਸ ਵਕਤ?
ਛੋਟਾ ਬੇਟਾ ਜਿਹੜਾ ਵੀ ਅੱਠ ਕੁ ਮਹੀਨੇ ਦਾ, ਉਹ ਥੋੜਾ serious ਹੈ, ਤਾਂ ਉਹ ਕਮਲ hospital 'ਚ ਆ, ਦੋਵੇਂ ਬੱਚੇ ਕਮਲ hospital 'ਚ ਹੈ। ਤਾਂ ਫਾਦਰ ਹੈ ਜਿਹੜਾ ਇਹਨਾਂ ਦਾ ਵਿਸ਼ਾਲ, ਉਹਦਾ ਵੀ ਹਸਬੈਂਡ ਜਿਹਦੀ ਡੈਥ ਹੋਈ ਆ, ਉਹ ਜਨਤਾ hospital ਹੈ, ਉਹ ਵੀ ਥੋੜਾ ਠੀਕ ਹੈ ਉਹ ਚਲੋ। ਤਾਂ ਬੱਚੇ serious ਹੈ, ਛੋਟਾ ਬੱਚਾ serious ਸੀ ਉਹਦਾ।
ਉਹਨਾਂ ਦਾ ਕੋਈ ਰਿਲੇਟਿਵ ਇੱਥੇ ਆਏ ਆ?
ਨਹੀਂ, ਰਿਲੇਟਿਵ ਜੋ ਸੁਣਨ ਦੇ ਵਿੱਚ ਆਇਆ ਵਾ, ਉਹ ਕਹਿੰਦੇ ਦਿੱਲੀ ਰਹਿੰਦੇ ਆ, ਜੋ ਬ੍ਰਦਰ ਵਗੈਰਾ ਉਹ ਆ ਰਹੇ ਆ, ਬਾਕੀ ਜਿਹੜੇ ਦੂਰ ਨੇੜੇ ਦੇ ਰਿਸ਼ਤੇਦਾਰ ਆ, ਕੋਈ ਫਰੈਂਡਸ ਆ, ਉਹ ਆਏ ਹੋਏ ਸਾਰੇ।
ਉਹਨਾਂ ਦੇ ਹਸਬੈਂਡ ਕੀ ਕੰਮ ਕਰਦੇ ਆ?
ਉਹ- ਉਹਨਾਂ ਦੇ ਹਸਬੈਂਡ ਉਹੀ ਫਾਸਟ ਫੂਡ ਦਾ ਸਾਰੇ ਨੇ ਕੰਮ ਕਰਦੇ ਸੀਗੇ, ਪੰਜ ਸੱਤ ਜਣੇ ਹੈਗੇ ਰਲ ਮਿਲ ਕੇ।